ਪਹਿਲਾਂ ਤਾਂ ਦੇਖੋ ਥੋੜ੍ਹਾ ਜਿਹਾ ਨਜ਼ਾਰਾ ਬਾਹਰ ਦਾ, ਤੇ ਇੱਧਰ ਵੀ ਦੇਖੋ, ਬਾਹਰ ਠੰਡੀ ਹਵਾ ਹੈ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਮੈਂ ਨਾ ਇਸ ਟਾਈਮ ਸਰਬੀਆ ਏ। ਸਰਬੀਆ ਜਿੱਦਾਂ ਕਿ ਇੱਕ ਦੇਸ਼ ਹੈ ਯੂਰਪ ਦਾ ਇਹ, ਜਿੱਦਾਂ ਰੋਮਾਨੀਆ, ਬਲਗਾਰੀਆ, ਬਹੁਤ ਸਾਰੇ ਦੇਸ਼ ਲੱਗਦੇ ਇਹਦੇ ਨਾਲ, ਉੱਦਾਂ ਇੱਕ ਦੇਸ਼ ਹੈ ਸਰਬੀਆ। ਜਿਹੜੇ ਮੇਰੇ ਭਰਾ ਬਾਹਰ ਅੰਦਰ ਨਿਕਲਦੇ ਆ ਕਮਾਣ ਖਾਣ ਦੇ ਲਈ, ਉਹਨਾਂ ਨੂੰ ਪਤਾ ਹੋਣਾ ਕਿ ਸਰਬੀਆ ਕੋਈ ਦੇਸ਼ ਹੈ। ਜਿਹੜੇ ਇੱਥੇ ਯੂਰਪ ਦੇ ਸ਼ੌਕੀਨ ਹੈ ਕਿ ਅਸੀਂ ਯੂਰਪ ਜਾਣਾ। ਤੇ ਮੈਨੂੰ ਸਰਬੀਆ ਆਏ ਨੂੰ 6 ਮਹੀਨੇ ਹੋ ਗਏ ਲਗਭਗ। ਇੱਥੇ ਮੈਂ ਆਇਆ ਬੱਸ ਡਰਾਈਵਰੀ 'ਚ। 5 ਮਹੀਨੇ ਬਾਅਦ ਮੇਰਾ ਲਾਇਸੈਂਸ ਬਣ ਗਿਆ। 5 ਮਹੀਨੇ ਮੈਂ ਵਿਹਲਾ ਰਿਹਾ ਤੇ ਹੁਣ ਹੋ ਗਿਆ ਮਹੀਨਾ ਕੁ ਲਾਇਸੈਂਸ ਬਣੇ ਨੂੰ। ਲਾਇਸੈਂਸ ਬਣਨ ਤੋਂ ਬਾਅਦ ਇਹਨਾਂ ਨੇ ਦਿੱਤੀ ਹੈ ਮੈਨੂੰ ਬੱਸ ਚਲਾਉਣ ਨੂੰ, ਤੇ ਮੈਂ ਇਸ ਟਾਈਮ ਬੱਸ ਵਿੱਚ ਹੀ ਹੈ, ਸਵੇਰ ਵਾਲੀ ਸ਼ਿਫਟ ਲੈ ਕੇ ਆਇਆ ਹੁਣ ਮੈਂ। ਤੇ ਅੱਛਾ, ਤੁਸੀਂ ਇਹ ਸੋਚਦੇ ਹੋਣੇ ਕਿ ਸਾਰੀ ਗੱਲਾਂ ਮੈਂ ਤੁਹਾਨੂੰ ਕਿਉਂ ਦੱਸ ਰਿਹਾ। ਇਹ ਪਤਾ ਮੈਂ ਕਿਉਂ ਦੱਸ ਰਿਹਾ? ਕਿਉਂਕਿ ਬਾਈ ਮੈਂ ਵਿਹਲਾ 6 ਮਹੀਨੇ ਤੋਂ। ਪਹਿਲਾਂ ਤਾਂ ਲਾਇਸੈਂਸ ਨਹੀਂ ਬਣਿਆ, ਉਸ ਟਾਈਮ ਕੋਈ ਕੰਮ ਨਹੀਂ ਕੀਤਾ ਸੀ, ਬਸ ਇੱਦਾਂ ਰਸਤੇ ਰੁਸਤੇ ਦੇਖੀ ਜਾਣੇ ਆ ਕੇ। ਤੇ ਹੁਣ ਜਦ ਲਾਇਸੈਂਸ ਬਣ ਗਿਆ, ਹੁਣ ਵੀ ਸਵੇਰੇ 2 ਘੰਟੇ ਕੰਮ ਹੁੰਦਾ, 2 ਘੰਟੇ ਕੰਮ ਕਰਨਾ ਹੁੰਦਾ ਸ਼ਾਮ ਨੂੰ, ਦੁਪਹਿਰ ਨੂੰ 2 ਵਜੇ ਤੋਂ ਲੈ ਕੇ 4 ਵਜੇ ਤੱਕ। ਫਿਰ ਫ੍ਰੀ ਫ੍ਰੀ ਵਾਧੂ ਟਾਈਮ। ਹੁਣ ਟਾਈਮ ਮੇਰੇ ਕੋਲ ਇੰਨਾ ਹੁੰਦਾ, ਮੇਰਾ ਟਾਈਮ ਪਾਸ ਨਹੀਂ ਹੁੰਦਾ। ਚਲੋ ਮੈਂ ਸੋਚਿਆ ਵੀ ਟਾਈਮ ਪਾਸ ਕਰਨ ਵਾਸਤੇ ਵੀਡੀਓ ਰਿਕਾਰਡ ਕਰਦੇ ਹਾਂ, ਤੇ ਇਹ ਵੀਡੀਓ ਮੈਂ ਅਪਲੋਡ ਕਰਨੀ ਆ ਫੇਸਬੁੱਕ ਤੇ, ਨਾਲੇ ਕਰਾਂਗਾ YouTube ਤੇ। ਬਾਕੀ ਦੇਖਦੇ ਆ, ਕੋਈ ਟਾਈਮ ਪਾਸ ਸੀ ਜਾਂ ਕੋਈ ਯਾਦਾਂ ਰਹਿ ਜਾਣੀਆਂ। ਹੁਣ ਇੱਦਾਂ ਨਾ ਕਿ ਬੰਦਾ ਕਿਤੇ ਨਾ ਕਿਤੇ ਘੁੰਮਦਾ ਰਹਿੰਦਾ। ਪਹਿਲਾਂ ਮੈਂ ਸਾਊਦੀ ਅਰਬ ਗਿਆ, ਫਿਰ ਮੈਂ ਗਿਆ ਦੋਹਾ ਕਤਰ, ਤੇ ਹੁਣ ਮੈਂ ਸਰਬੀਆ ਆ ਗਿਆ। ਸਾਊਦੀ ਅਰਬ ਜਦ ਮੈਂ ਗਿਆ, ਉੱਥੇ ਦੀ ਮੇਰੇ ਕੋਲ ਕੋਈ ਫੋਟੋ, ਕੋਈ ਵੀਡੀਓ ਨਹੀਂ ਹੈਗੀ, ਨਾ ਹੀ ਦੋਹਾ ਕਤਰ ਦੀ ਹੈ। ਤੇ ਹੁਣ ਮੈਂ ਸੋਚਿਆ ਕਿ ਯਾਰ ਕੋਈ ਵੀਡੀਓ ਬਣਾ ਕੇ ਜਦ ਰੱਖਦੇ ਆ ਫੋਨ 'ਚ ਤਾਂ ਡਿਲੀਟ ਹੋ ਜਾਂਦੀਆਂ, ਫੋਟੋ ਵੀ ਕੱਟ ਹੋ ਜਾਂਦੀਆਂ ਕਿਤੇ ਨਾ ਕਿਤੇ। ਹੁਣ ਮੈਂ ਇਹ ਅਪਲੋਡ ਕਰਨੀ ਹੈ YouTube ਤੇ, ਉੱਥੋਂ ਕਿਤੇ ਨਹੀਂ ਜਾਣੀਆਂ। ਤੇ ਉਹਦੇ ਦੋ ਫਾਇਦੇ ਆ, ਇੱਕ ਤਾਂ ਯਾਦਾਂ ਬਚੀਆਂ ਰਹਿ ਜਾਣੀਆਂ, ਇੱਕ ਹੋ ਸਕਦਾ ਕਿ ਕਿਆ ਪਤਾ ਕੋਈ ਸਬਸਕ੍ਰਾਈਬ ਕਰ ਲਵੇ ਚੈਨਲ ਨੂੰ। ਜੇ ਸਬਸਕ੍ਰਾਈਬ ਕਰ ਲਿਆ ਤਾਂ ਯਕੀਨ ਮੰਨੋ ਮੇਰਾ ਦਾਲ ਫੁਲਕਾ ਵੀ ਚੱਲ ਸਕਦਾ ਇੱਥੇ ਦੀ। ਹਾਂਜੀ, <laughs> ਚਲੋ ਇੱਕ ਅਲੱਗ ਗੱਲ ਹੋ ਗਈ ਹੈ। ਤੇ ਕਾਫੀ ਵਧੀਆ ਹੈ ਬਾਈ ਸਰਬੀਆ, ਜਿਹੜਾ ਵੀ ਭਰਾ ਆਉਣਾ ਚਾਹੁੰਦਾ, ਸਰਬੀਆ ਇੱਕ ਵਧੀਆ ਮੁਲਕ ਹੈ, ਬਹੁਤ ਠੰਡਾ ਮੁਲਕ ਹੈ ਇਹ। ਗਰਮੀ ਵੀ ਹੁੰਦੀ ਹੈ, ਠੰਡ ਵੀ ਪੈਂਦੀ ਇੱਥੇ। ਅਕਤੂਬਰ ਮਹੀਨੇ 'ਚ ਹੀ ਠੰਡ ਸ਼ੁਰੂ ਹੋ ਗਈ ਇੱਥੇ ਕਾਫੀ ਜ਼ਿਆਦਾ। ਤੇ ਜਿਹੜੇ ਭਰਾ ਆਉਣਾ ਚਾਹੁੰਦਾ Serbia, Europe ਦੇ ਕਿਸੇ ਦੇਸ਼ 'ਚ ਵੀ ਜ਼ਰੂਰ ਆਓ, ਵਧੀਆ ਮੁਲਕ ਹੁੰਦੇ ਹੈ। ਤੇ ਸਭ ਤੋਂ ਬੜੀ ਗੱਲ, ਆਉਣ ਤੋਂ ਪਹਿਲਾਂ ਇਹ ਨਹੀਂ ਕਿ ਤੁਸੀਂ ਸੋਚਣਾ ਕਿ ਇਕੱਲਾ ਯੂਰਪ ਚੱਲਿਆ, ਹਾਂ ਖੁਸ਼ ਹੋ ਜਾਣਾ ਤੁਸੀਂ ਯੂਰਪ ਦੇ ਨਾਂ 'ਤੇ। ਆਪਣਾ ਐਗਰੀਮੈਂਟ ਵਧੀਆ ਕਰਕੇ ਆਉਣਾ, ਕਿਸੇ ਨੇ ਵੀ ਆਉਣਾ ਨਾ। ਤੁਹਾਡੀ ਸੈਲਰੀ ਘੱਟ ਤੋਂ ਘੱਟ ਵੀ 600-700 ਯੂਰੋ ਹੋਣੀ ਚਾਹੀਦੀ ਹੈ, ਬਾਕੀ ਰੋਟੀ ਕੰਪਨੀ ਦੀ। ਮੇਰੇ ਵਾਂਗ ਨਹੀਂ, ਮੈਂ ਇਕੱਲਾ ਯੂਰਪ ਦੇ ਨਾਂ 'ਤੇ ਖੁਸ਼ ਹੋ ਗਿਆ ਕਿ ਮੈਂ ਯੂਰਪ ਚੱਲਿਆ, ਯੂਰਪ ਜਾਣਾ ਮੈਂ। ਯਕੀਨ ਮੰਨੋ ਇੱਥੇ ਹੁਣ ਮੈਨੂੰ ਪੈਸਾ ਨਹੀਂ ਬਚਦਾ। ਜਿਹੜੀ ਮੇਰੀ ਕੰਪਨੀ ਹੈ ਜਿਹ 'ਚ ਕੰਮ ਕਰਦਾ, ਕਾਫੀ ਵਧੀਆ ਕੰਪਨੀ ਹੈ। ਜੋ ਵੀ ਮੇਰੇ ਨਾਲ ਉਹਨੇ ਐਗਰੀਮੈਂਟ ਕੀਤਾ ਇੰਡੀਆ ਦੇ ਵਿੱਚ, ਪੰਜਾਬ 'ਚ ਨੰਗਲ ਡੈਮ, ਉਹ ਮੈਨੂੰ ਸਾਰਾ ਕੁਝ ਦਿੱਤਾ ਉਹਨਾਂ ਨੇ। ਪਰ ਗਲਤੀ ਮੇਰੀ ਇਹ ਹੋ ਗਈ ਕਿ ਮੈਂ ਕਾਫੀ ਜ਼ਿਆਦਾ ਘੱਟ ਐਗਰੀਮੈਂਟ ਕਰ ਲਿਆ, ਪੈਸੇ ਕਾਫੀ ਖਰਚ ਹੋ ਗਏ ਇੱਥੇ ਆਉਣ ਨੂੰ। ਪਰ ਚਲੋ ਜੋ ਵੀ ਹੈ ਠੀਕ ਹੈ। ਹੁਣ ਜਦ ਇੱਥੇ ਪੈਸਾ ਨਹੀਂ ਬਚਦਾ ਫਿਰ ਦਿਲ ਵੀ ਨਹੀਂ ਲੱਗਦਾ, ਕਿਉਂਕਿ ਇੱਕ ਤਾਂ ਬੰਦਾ ਪਰਿਵਾਰ ਤੇ ਦੂਰ ਹੁੰਦਾ, ਆਪਣੇ ਬੱਚਿਆਂ ਤੇ ਆਪਣੇ ਘਰ ਤੇ ਦੂਰ, ਉੱਪਰ ਉਹਨੂੰ ਪੈਸਾ ਵੀ ਨਾ ਬਣੇ ਫਿਰ ਜਮਾਂ ਨਹੀਂ ਦਿਲ ਲੱਗਦਾ। ਲੂਣ ਤੇਲ ਇੱਥੇ ਜਿੰਨਾ ਕੁ ਇੱਥੇ ਬਣਦਾ ਉਨਾ ਕੁ ਤਾਂ ਮੈਂ ਇੱਥੇ ਇੰਡੀਆ 'ਚ ਵੀ ਕਮਾ ਲੈਣੇ ਸੀ। ਪਰ ਕੋਈ ਗੱਲ ਨਹੀਂ, ਹੁਣ ਆਏ ਵੀ ਆ, ਸਾਲ ਤਾਂ ਲਾਣੇ ਪੈਣਾ ਇੱਥੇ। ਹਾਂ, ਜੇ ਕੰਪਨੀ ਵਾਲੇ ਸਾਲ ਬਾਅਦ ਮੇਰੀ ਤਨਖਾਹ ਵਧਾਉਂਦੇ ਆ ਤਾਂ ਹੋਰ ਕੰਮ ਕਰਾਂਗੇ ਇਹਨਾਂ ਕੋਲ, ਬਾਕੀ ਦੇਖਾਂਗੇ। ਤੇ ਹਾਂਜੀ, ਤੇ ਵੀਡੀਓ ਬਣਾਉਣ ਦਾ ਮੇਰਾ ਮੇਨ ਮਕਸਦ ਇਹੀ ਹੈ ਕਿ ਮੈਂ ਟਾਈਮ ਪਾਸ ਵਾਸਤੇ ਹੀ ਬਣਾ ਰਿਹਾ, ਜਿਹਨੂੰ ਮੈਂ ਅਪਲੋਡ ਕਰਨਾ। ਅੱਛਾ, ਮੈਂ ਨਾ ਇੱਕ ਚੈਨਲ ਬਣਾਇਆ YouTube ਤੇ ਹੈ, ਉਹਦਾ ਨਾਮ ਹੈ ਕੈਰੀ ਔਨ ਮਲਕੀਤ, ਮਲਕੀਤ ਸਿੰਘ ਮੇਰਾ ਨਾਮ ਹੈ, ਠੀਕ ਹੈ। ਜੇ ਕਿਸੇ ਭਰਾ ਨੇ ਸਬਸਕ੍ਰਾਈਬ ਕਰਨਾ ਤਾਂ ਬਹੁਤ ਮਿਹਰਬਾਨੀ ਉਹਦੀ, ਧੰਨਵਾਦ ਬਹੁਤ ਜ਼ਿਆਦਾ, ਕਿਉਂਕਿ ਯਾਰ ਸਬਸਕ੍ਰਾਈਬ ਕਹਿੰਦੇ ਆ ਇੱਦਾਂ, ਮੈਨੂੰ ਹਜੇ ਪਤਾ ਨਹੀਂ ਕਿਆ ਪੂਰਾ ਇਹਦਾ ਪ੍ਰੋਸੈਸ ਹੁੰਦਾ, ਬਸ ਕਰ ਲਿਓ ਤੁਸੀਂ। ਮੈਂ ਹੋਰ ਵੀ ਇੱਦਾਂ ਦੀਆਂ ਛੋਟੀ ਛੋਟੀਆਂ ਵੀਡੀਓ ਬਣਾਵਾਂਗਾ, ਜਿੱਥੇ ਵੀ ਜਾਊਂਗਾ ਸਰਬੀਆ 'ਚ, ਜਿਹੜੀ ਵੀ ਸ਼ਹਿਰ 'ਚ ਜਾਊਂਗਾ ਮੈਂ। ਹੁਣ ਇਹ ਨਹੀਂ ਕਹਿੰਦਾ ਮੈਂ ਤੁਹਾਨੂੰ ਕਿ ਮੈਂ ਤੁਹਾਨੂੰ ਸਾਰਾ ਸਰਬੀਆ ਦਿਖਾ ਦੇਣਾ, ਸਾਰਾ ਯੂਰਪ ਦਿਖਾਊਂਗਾ ਘੁੰਮ ਕੇ। ਭਾਈ ਮੇਰਾ ਥੋੜ੍ਹਾ ਜਿਹਾ ਏਰੀਆ ਜਿੱਥੇ ਮੈਂ ਰਹਿੰਦਾ, ਉੱਥੇ ਘੁੰਮ ਫਿਰ ਕੇ ਤੁਹਾਨੂੰ ਦਿਖਾਵਾਂਗੇ। ਠੀਕ ਹੈ ਜੀ, ਤੇ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਜਦ ਤੱਕ ਲਈ ਸਤਿ ਸ੍ਰੀ ਅਕਾਲ।